ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਗਰ ਤੁਹਾਡੇ ਕੋਲ ਵੀ ਨਕਲੀ ਨੋਟ ਆ ਚੁੱਕਾ ਹੈ ਤਾਂ ਇਹ ਵੀਡੀਓ ਦੇਖਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਜੀ ਹਾਂ, ਜੋਧਪੁਰ police ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਪਿਛਲੇ ਪੰਜ ਸਾਲਾਂ ਤੋਂ ਆਪਣੇ ਘਰ ਦੇ ਵਿੱਚ ਨਕਲੀ ਨੋਟ ਬਣਾਉਣ ਦੀ ਜਿਹੜੀ ਆ ਉਹ ਮਸ਼ੀਨ ਲੱਗੀ ਹੋਈ ਸੀ। ਇਹ ਦੋ ਨੌਜਵਾਨ ਦੇ ਘਰ ਦੇ ਉੱਤੇ ਜਿਹੜੀ ਇਹ police ਵੱਲੋਂ ਰੇਡ ਕੀਤੀ ਗਈ ਜੋਧਪੁਰ police ਵੱਲੋਂ, ਔਰ ਇਹਨਾਂ ਦੇ ਕੋਲੋਂ ਇੱਕ ਪ੍ਰਿੰਟਰ, ਕੰਪਿਊਟਰ ਔਰ ਬਰਾਮਦ ਕਰਕੇ ਵੱਡੀ ਜਿਹੜੀ ਸਫਲਤਾ ਹਾਸਲ ਕੀਤੀ ਗਈ ਆ। ਉਹ ਤਕਰੀਬਨ ਸਾਢੇ ਕੁ ਪੰਜ ਲੱਖ ਰੁਪਏ ਦੀ ਜਿਹੜੀ ਆ ਕਰੰਸੀ ਆ ਉਹ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਕਰੰਸੀ ਆ ਉਹ ਰਾਜਸਥਾਨ ਅਤੇ ਹੋਰ ਅਲੱਗ-ਅਲੱਗ ਇਲਾਕੇ ਦੇ ਵਿੱਚ ਆਪਣੀਆਂ ਨਕਲੀ ਨੋਟ ਦੀ ਜਿਹੜੀ ਕਰੰਸੀਆਂ ਭੇਜਦੇ ਸਨ। ਔਰ ਅੱਜ ਕੱਲ੍ਹ ਤੁਹਾਨੂੰ ਦੱਸ ਦਈਏ ਕਿ ਟੈਕਨੋਲੋਜੀ ਦਾ ਇਹ ਐਸਾ ਜਿਹੜਾ ਅ, ਇਹਦਾ ਫਾਇਦਾ ਲੈਂਦੇ ਨੇ ਕਿ ਕਿਸੇ ਨੂੰ ਪਤਾ ਵੀ ਨਾ ਲੱਗ ਸਕੇ ਔਰ ਵੱਡੀ ਜਿਹੜੀ ਠੱਗੀ ਆ ਉਹ ਇਹਨਾਂ ਦੇ ਜ਼ਰੀਏ ਮਾਰੀ ਜਾ ਸਕੇ।
इंस्पेक्टर police थाना सरदारपुरा जोधपुर राजस्थान से हूँ। हमारे police कमिश्नर जोधपुर अ, श्री राजेंद्र सिंह के निर्देशन के अनुसार दिनांक चार सात दो हज़ार चौबीस को अ, इतला मिली कि अ, कुछ अ, लोग नकली नोटों नोट लिए हुए हैं, तो उनको अ, जोधपुर police द्वारा अ, गिरफ्तार किया गया। उसके बाद तफ्तीश को आगे बढ़ाते हुए हमारे पास गिरफ्तार मुलजिम अशोक की इतला के अनुसार हम punjab आए।
ये जो ये गिरफ्तार किए, कहाँ के रहने वाले, कोई जानकारी इनके बारे में मिली कि कहाँ के हैं, कब से काम कर रहे हैं?
हमारे पास पहले से जो गिरफ्तार शुदा मुलजिम है वो जोधपुर के निवासी है और उन्होंने इतला दी कि हम ये जो जाली नोट है वो उम, punjab पटियाला से लेके आ रहे हैं। तो इसी की इतला के अनुसार हम अ, पटियाला आए और इसको हम तलाश करते हुए इसके घर तक पहुंचे।
तो राजस्थान में कहाँ सप्लाई करने देना नोट ये?
ये राजस्थान के जोधपुर में।
जोधपुर में। तो कब से कर रहे हैं ये काम, इन्होंने बताई कब से काम कर रहे हैं, अब तक कितने पर्चे इनके खिलाफ?
हमारे पास जो गिरफ्तार मुलजिम है इन्होंने तो दो दो महीने का लगभग बताया कि दो महीने से हम ला रहे हैं और अब हम जब यहाँ से जो गिरफ्तार।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।